ਉਹਨਾਂ ਦੇ ਸਿਰ ਪਾੜ ਰਹੇ ਆ, ਉਹਨਾਂ ਤੇ ਪਰਚੇ ਹੋ ਰਹੇ ਆ, ਉਹ ਗੋਲੀਆਂ ਚੱਲ ਰਹੀਆਂ। ਮੈਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਇਹ ਪੁਰਾਣੇ ਰਵਾਇਤੀ ਪਾਰਟੀਆਂ ਜਿਹੜੀਆਂ ਨੇ, ਇਹ ਇਹ ਪੰਜਾਬ ਦੇ ਵਿੱਚ ਬਹੁਤ ਵੱਡਾ ਨੁਕਸਾਨ ਕਰ ਰਹੀਆਂ, ਇਹਨਾਂ ਤੋਂ ਬਚੋ। ਵੀ ਇਹ ਤੁਹਾਨੂੰ ਕਹਿ ਰਹੇ ਆ ਵੀ ਅਸੀਂ ਅਫਸਰਾਂ ਨੂੰ ਟੰਗ ਦਾਂਗੇ, ਅਫਸਰਾਂ ਨੂੰ ਅਸੀਂ ਪੁੱਠੇ ਕਰ ਦਾਂਗੇ। ਹੁਣ ਵੀ ਸਰਕਾਰ ਤੁਹਾਡੀ ਓ ਆ, ਹੋਰ ਕਿਹਦੀ ਆ? ਤੁਹਾਡੀ ਅਲਾਇੰਸ ਦੀ ਉਹ ਸਰਕਾਰ ਆ। ਕਿਉਂ ਤੁਸੀਂ ਇੱਕ ਦੂਜੇ ਨੂੰ ਗੁੰਮਰਾਹ ਕਰਕੇ ਹਾਂ ਜਾਂ ਸਰਕਾਰੀ ਜਗ੍ਹਾ ਤੇ ਧੱਕੇ ਨਾਲ ਜਾਣਾ, ਤੇ ਇਹਨਾਂ ਤੇ ਐਫ ਆਈ ਆਰ ਕਿਉਂ ਨਾ ਦਰਜ ਹੋਈ, ਕਿਉਂ ਨਾ ਪਰਚਾ ਦਰਜ ਹੋਇਆ? ਇਹ ਸੱਚ ਹੋਵੇ ਤਾਂ ਇਹਨਾਂ ਨੂੰ ਹੱਥ ਇਹਨਾਂ ਦੀ ਗਰਦਨਾਂ ਨੂੰ ਕਿਉਂ ਨਾ ਪਵੇ? ਇਹ ਇੱਕ ਇਸ ਤਰੀਕੇ ਨਾਲ ਕਿਵੇਂ ਬੋਲ ਪੈਣ? ਜੇ ਕਿਸੇ ਡੀਐਸਪੀ ਨੂੰ ਕੋਈ ਕਹਿ ਦੇਵੇ ਵੀ ਮੈਂ ਤੈਨੂੰ ਪੁੱਠਾ ਟੰਗੂ, ਤੈਨੂੰ ਮੈਂ ਆਹ ਕਰੂੰ।
रेल राज्य मंत्री Ravneet Bittu हमारे साथ बातचीत करने के लिए मौजूद हैं। सर, पहला सवाल कि पंजाब में पंचायत चुनाव होने वाले हैं और जिस तरीके से हमने कुछ तस्वीरें भी देखी, हिंसात्मक तस्वीरें थी, पुराने आपके साथी हैं, पुराने नेता हैं कुलदीप जीरा, उनके चेहरे पे भी काफ़ी चोट लगी। उसका एक वीडियो भी आया, प्रदेश अध्यक्ष राजा वड़िंग ने भी वीडियो निकाली, कार्यकर्ताओं में जोश भी भरने की कोशिश की। किस तरीके से आप देख रहे हैं, ये हिंसा क्यों हो रही?
ਨਹੀਂ, ਦੇਖੋ, ਦੋ ਗੱਲਾਂ ਹੋਈਆਂ। ਇੱਕ ਤਾਂ ਬਿਲਕੁਲ ਪ੍ਰੋਕਿਉਰਮੈਂਟ ਚੱਲ ਰਹੀ ਆ, ਫਸਲ ਬਿਲਕੁਲ ਪੱਕੀ ਖੜੀ ਆ, ਉਹ ਤੇ ਪੰਚਾਇਤੀ ਚੋਣਾਂ ਪਹਿਲਾਂ ਦੋਨੋਂ ਹੀ ਬਰਾਬਰ। ਇਹ ਇੱਕ ਬਹੁਤ ਵੱਡਾ ਜਿਹੜਾ ਕੰਮ ਆ, ਜਿਹੜਾ ਗਲਤ, ਜਿਹਦਾ ਮੈਂ ਸਮਝਦਾ ਕੋਈ ਮੇਲ ਹੀ ਨਹੀਂ ਹੋਣਾ ਚਾਹੀਦਾ ਸੀ, ਉਹ ਹੋਇਆ। ਤੇ ਇਸ ਵੇਲੇ ਇੱਕ ਤਾਂ ਐਡਮਿਨਿਸਟ੍ਰੇਸ਼ਨ ਟੋਟਲ ਜਿਹੜਾ ਕੋਈ ਚੰਗਾ ਕੰਮ ਵੀ ਕਰਨਾ ਚਾਹੁੰਦਾ ਏ, ਉਹ ਵੀ ਵੰਡਿਆ ਪਿਆ ਏ। ਦੂਜੀ ਤੁਸੀਂ ਜਿਹੜੀ ਗੱਲ ਕਹਿ ਰਹੇ ਹੋ, ਉਹ ਬਿਲਕੁਲ ਸਭ ਇੱਕ ਨੰਬਰ ਦਾ ਫਰਾਡ ਆ, ਉਹ ਝੂਠ ਆ ਸਾਰਾ ਕੁਝ ਜੋ ਚੱਲ ਰਿਹਾ। ਉਹ ਕਿਉਂ ਮੈਂ ਕਹਿ ਰਿਹਾ, ਉਹ ਲੀਡਰ ਨੇ ਜਿਹੜੇ, ਉਹ ਸਿਰਫ ਵਰਕਰ ਨੂੰ ਪੜਾਉਣ ਦੀ ਕੋਸ਼ਿਸ਼ ਕਰ ਰਹੇ ਆ।
आ कर देंगे, आ कर देंगे।
ਮੈਂ ਉਹੀ ਦੇਖੋ, ਤੁਸੀਂ ਦਿੱਲੀ 'ਚ ਆਪਾਂ ਖੜੇ ਆ, ਦਿੱਲੀ 'ਚ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਅਲਾਈਅੰਸ ਦਾ ਕੀ ਨਾਮ ਆ? ਇੰਡੀ ਅਲਾਈਅੰਸ, ਅਲਾਈਅੰਸ ਆ ਨਾ। ਕੇਜਰੀਵਾਲ ਤੇ ਰਾਹੁਲ ਗਾਂਧੀ ਇਕੱਠੇ ਬਹਿੰਦੇ ਆ। ਮੈਨੂੰ ਇੱਕ ਗੱਲ ਸਮਝਾਓ, ਮੈਂ ਨਾਂ ਲੈਣਾ ਨਹੀਂ ਚਾਹੁੰਦਾ, ਪਰ ਤੁਸੀਂ ਇਹ ਦੱਸੋ ਵੀ ਜਿਹੜਾ ਥੱਲੇ ਕਾਂਗਰਸ ਦਾ ਵਰਕਰ ਆ, ਉਹ ਤੇ ਆਮ ਆਦਮੀ ਦਾ ਵਰਕਰ ਭਿੜ ਰਿਹਾ ਥੱਲੇ, ਉਹਨੂੰ ਲੜਾ ਰਹੇ ਆ, ਉਹਨਾਂ ਦੇ ਸਿਰ ਪਾੜ ਰਹੇ ਆ, ਉਹਨਾਂ ਤੇ ਪਰਚੇ ਹੋ ਰਹੇ ਆ, ਉਹ ਗੋਲੀਆਂ ਚੱਲ ਰਹੀਆਂ। ਮੈਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਇਹ ਪੁਰਾਣੇ ਰਵਾਇਤੀ ਪਾਰਟੀਆਂ ਜਿਹੜੀਆਂ ਨੇ, ਇਹ ਇਹ ਪੰਜਾਬ ਦੇ ਵਿੱਚ ਬਹੁਤ ਵੱਡਾ ਨੁਕਸਾਨ ਕਰ ਰਹੀਆਂ, ਇਹਨਾਂ ਤੋਂ ਬਚੋ।
ਇੱਕ ਗੱਲ ਦੱਸੋ, ਜੇ ਸੱਚ ਆ ਇਹ ਸਭ ਕੁਝ, ਤੇ ਜਿਹੜੇ ਇਹਨਾਂ ਦੇ ਲੀਡਰ ਟੀਵੀਆਂ ਤੇ ਜਾਂ ਆਪ ਮੈਸੇਜ ਬਣਾ ਕੇ ਪਾ ਰਹੇ ਆ, ਇਹਨਾਂ ਬਾਰੇ ਮੁੱਖ ਮੰਤਰੀ ਨੇ ਜਿਹੜੇ ਭਗਵੰਤ ਮਾਨ ਸਾਹਿਬ, ਉਹਨਾਂ ਨੇ on floor of the house ਇਹ ਕਿਹਾ ਵੀ ਤਿਆਰ ਰਹੋ ਰਾਜਾ ਵੜਿੰਗ ਸਾਹਿਬ, ਫਿਰ ਕਿੱਧਰ ਜਾਓਗੇ, ਫਿਰ ਮੇਰੇ ਕੋਲ ਹੀ ਆਉਣਾ। ਬੱਸ ਬੋਡੀਆਂ ਦੀ ਗੱਲ ਕੀਤੀ ਉਹਨਾਂ ਨੇ, ਵਿਜੀਲੈਂਸ ਦੀ ਇਹਨਾਂ ਤੇ ਕੇਸ ਨੇ, ਤੇ ਟੋਪੀਆਂ ਪਾ ਕੇ ਅੰਦਰ ਜਾ ਕੇ ਪੈਰ ਫੜ ਕੇ ਆਉਂਦੇ ਆ, ਇਹ ਤਾਂ ਸਭ ਨੂੰ ਪਤਾ, ਇਹ ਤਾਂ ਸੀਐਮ ਨੇ ਆਪ ਕਹੀ ਆ ਗੱਲ। ਤੇ ਜੇ ਰਲੇ ਨਹੀਂ ਹੋਏ, ਜੇ ਸੱਚੇ ਨੇ, ਤੇ ਫਿਰ ਇਹ ਇਹ ਕਿਉਂ ਨਹੀਂ ਜੇਲ੍ਹ 'ਚ ਗਏ, ਇਹਨਾਂ ਤੇ ਕਿਉਂ ਨਹੀਂ ਕਾਰਵਾਈਆਂ ਹੁੰਦੀਆਂ? ਜਿਹੜੇ ਆਪਣੇ ਬਗਲੋਲ ਸਾਹਿਬ ਨੇ, ਜਿਹੜੇ ਜਨਰਲ ਸੈਕਟਰੀ ਨੇ ਕਾਂਗਰਸ ਦੇ, ਜੋ ਮੈਂ ਹੈਰਾਨ ਆ ਵੀ ਕਿਸ ਤਰੀਕੇ ਨਾਲ ਉਹਨਾਂ ਦੀ ਬੋਲ ਬਾਣੀ ਆ, ਉਹਨੂੰ ਦੇਖ ਕੇ ਬੰਦਾ ਕੀ ਸਿੱਖੂਗਾ, ਕੀ ਬੱਚਿਆਂ ਤੇ ਪ੍ਰਭਾਵ ਪਊਗਾ। ਜੇ ਉਹ ਉਹਨਾਂ ਦੀ ਸਾਰੀ ਜ਼ਮੀਨ ਬਾਰੇ ਵੀ ਨਵੀਂ ਚੰਡੀਗੜ੍ਹ 'ਚ ਉਹਨਾਂ ਦੀ ਜ਼ਮੀਨ ਆ, ਇਹੀ ਸੀਐਮ ਸਾਹਿਬ ਕਹਿੰਦੇ ਸੀ, ਇਹਨਾਂ ਦੇ ਲੀਡਰ ਕਹਿੰਦੇ ਸੀ ਵੀ ਅਸੀਂ ਵਿਜੀਲੈਂਸ ਉਹਨਾਂ ਤੇ ਕੇਸ ਚੱਲ ਰਹੇ ਆ, ਉਹਨਾਂ ਤੇ ਕਾਰਵਾਈਆਂ, ਉਹ ਕਿਉਂ ਨਹੀਂ? ਹੋਰ ਜਿਹੜੇ ਲੀਡਰ ਨੇ ਇਹਨਾਂ ਦੇ ਕਾਂਗਰਸ ਦੇ, ਜਿਨ੍ਹਾਂ ਤੇ ਇਹ ਕਾਰਵਾਈਆਂ ਹੋਈਆਂ, ਉਹਨਾਂ ਤੇ ਕਿਉਂ ਨਹੀਂ ਉਹ ਅੱਗੇ ਕੇਸ ਚੱਲ ਰਹੇ? ਸਾਰੇ ਲਿਸਟ ਮੈਂ ਤੁਹਾਨੂੰ ਦੇ ਦੂੰਗਾ ਵੀ ਕਿਹੜੇ ਕਿਹੜਿਆਂ ਤੇ ਵਿਜੀਲੈਂਸ 'ਚ ਕਿਹੜੇ ਕਿਹੜੇ ਸੱਦੇ ਗਏ ਨੇ, ਲੁਧਿਆਣੇ 'ਚ ਕਿਹੜੇ ਸੱਦੇ ਗਏ ਨੇ, ਜਲੰਧਰ 'ਚ ਕਿਹੜੇ ਸੱਦੇ ਗਏ ਆ, ਫਿਰੋਜ਼ਪੁਰ, ਅੰਮ੍ਰਿਤਸਰ, ਚੰਡੀਗੜ੍ਹ ਕਿਹੜੇ ਕਿਹੜੇ ਬੰਦੇ ਇਹਨਾਂ ਦੇ ਕਾਂਗਰਸ ਦੇ ਸੱਦੇ ਗਏ ਨੇ। ਸਿਰਫ ਉਹਨਾਂ ਨੂੰ ਕਿਉਂਕਿ ਆਪਸ ਵਿੱਚ ਸਮਝੌਤਾ ਹੈ, ਉਹਨਾਂ ਨੂੰ ਕੁਝ ਕਹਿਣਾ ਨਹੀਂ। ਤੇ ਜੋ ਇਹ ਰਲੇ ਹੋਏ ਨੇ ਆਪਸ ਵਿੱਚ, ਇਹ ਤੁਸੀਂ ਆਪ ਸਮਝੋ ਵੀ ਇਹ ਤੁਹਾਨੂੰ ਕਹਿ ਰਹੇ ਆ ਵੀ ਅਸੀਂ ਅਫਸਰਾਂ ਨੂੰ ਟੰਗ ਦਾਂਗੇ, ਅਫਸਰਾਂ ਨੂੰ ਅਸੀਂ ਪੁੱਠੇ ਕਰ ਦਾਂਗੇ। ਹੁਣ ਵੀ ਸਰਕਾਰ ਤੁਹਾਡੀ ਓ ਆ, ਹੋਰ ਕਿਹਦੀ ਆ? ਤੁਹਾਡੀ ਅਲਾਇੰਸ ਦੀ ਉਹ ਸਰਕਾਰ ਆ। ਕਿਉਂ ਤੁਸੀਂ ਇੱਕ ਦੂਜੇ ਨੂੰ ਗੁੰਮਰਾਹ ਕਰਕੇ ਵੀ ਗੇਮ ਸਾਡੇ ਵਿਚਾਲੇ ਹੀ ਰਹੇ? ਇਸ ਕਰਕੇ ਇਸ ਵਾਰ ਦੂਜੀ ਗੱਲ, ਇੱਕ ਕਿਹੜੀ ਗੱਲ ਦਾ ਇਹ ਇਹਨਾਂ ਨੂੰ ਹੰਕਾਰ ਆ? ਜੇ ਇਲੈਕਸ਼ਨ ਕਮਿਸ਼ਨ ਜਾਂ ਸਰਕਾਰ, ਜਿਹੜਾ ਇੱਕ ਡਿਪਟੀ ਕਮਿਸ਼ਨਰ, ਮੈਂ ਤੁਹਾਡੇ ਮੂਹਰੇ ਖੜਾ, ਮੈਂ ਕੁਛ ਦਿਨ ਦੀ ਗੱਲ ਆ ਨਾ, ਮੈਂ ਕਾਰਪੋਰੇਸ਼ਨ ਆਫਿਸ ਅਸੀਂ ਗਏ ਸੀ ਤੇ ਜਦੀ ਮੇਰੇ ਤੇ ਐਫ ਆਈ ਆਰ ਦਰਜ ਕਰ ਕਰਕੇ ਜੇ ਜਿਹੜਾ ਸਿੱਧਾ ਪੈਂਦਾ ਇਹਨਾਂ ਨੂੰ ਹਾਂ ਜਾਂ ਸਰਕਾਰੀ ਜਗ੍ਹਾ ਤੇ ਧੱਕੇ ਨਾਲ ਜਾਣਾ, ਤੇ ਇਹਨਾਂ ਤੇ ਐਫ ਆਈ ਆਰ ਕਿਉਂ ਨਾ ਦਰਜ ਹੋਈ, ਕਿਉਂ ਨਾ ਪਰਚਾ ਦਰਜ ਹੋਇਆ? ਇਸ ਕਰਕੇ ਥੱਲੇ ਵਰਕਰ ਤੇ ਪਰਚਾ ਦਰਜ, ਥੱਲੜੇ ਲੀਡਰਾਂ ਨੂੰ ਲੜਾਉਣਾ ਪੜਾਉਣਾ, ਆਪ ਆਮ ਆਦਮੀ ਤੇ ਕਾਂਗਰਸ ਇੱਕ ਆ, ਇੱਕ ਆ। ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਮੈਂ ਸਭ ਨੂੰ ਅਪੀਲ ਕਰਦਾ ਵੀ ਇਹ ਬੜੇ, ਜੇ ਇਹ ਸੱਚ ਹੋਵੇ ਤਾਂ ਇਹਨਾਂ ਨੂੰ ਹੱਥ ਇਹਨਾਂ ਦੀ ਗਰਦਨਾਂ ਨੂੰ ਕਿਉਂ ਨਾ ਪਵੇ? ਇਹ ਇੱਕ ਇਸ ਤਰੀਕੇ ਨਾਲ ਕਿਵੇਂ ਬੋਲ ਪੈਣ? ਜੇ ਕਿਸੇ ਆਫੀਸਰ ਨੂੰ ਆਮ ਬੰਦਾ, ਇੱਕ ਆਮ ਬੰਦਾ ਆਫੀਸਰ ਨੂੰ ਕਹਿ ਦੇ ਵੀ ਉਹਨੂੰ ਧਮਕੀ ਦੇ ਦੇ ਟੈਲੀਫੋਨ ਤੇ, ਤੇ ਉਹਦੇ ਉੱਤੇ ਕਾਰਵਾਈ ਹੋਊ ਕਿ ਨਹੀਂ ਹੋਊ? ਜੇ ਕਿਸੇ ਡੀਐਸਪੀ ਨੂੰ ਕੋਈ ਕਹਿ ਦੇਵੇ ਵੀ ਮੈਂ ਤੈਨੂੰ ਪੁੱਠਾ ਟੰਗੂ, ਤੈਨੂੰ ਮੈਂ ਆਹ ਕਰੂੰ, ਉਹ ਤੇ ਕਾਰਵਾਈ ਹੋਊ ਜਾਂ ਨਹੀਂ ਹੋਊ? ਤੇ ਫਿਰ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ?
ਇਹ ਰਾਜਾ ਵੜਿੰਗ ਸਾਹਿਬ ਜਿਹੜੇ ਇਹਨਾਂ ਦੇ ਪ੍ਰਧਾਨ ਨੇ, ਉਹ ਕੀ ਬੋਲ ਰਹੇ ਨੇ, ਉਹਨਾਂ ਤੇ ਕਾਰਵਾਈ ਕਿਉਂ ਨਹੀਂ? ਕਿਉਂ? ਕਿਉਂਕਿ ਇੱਕ ਦੂਜੇ ਦੇ ਰਲ ਕੇ ਪੈਰ ਫੜਦੇ ਆ, ਫਿਕਸ ਮੈਚ ਆ, ਰਲੇ ਹੋਏ ਨੇ। ਜੇ ਨਹੀਂ ਰਲੇ ਹੋਏ ਤਾਂ ਫਿਰ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਜਿਵੇਂ ਆਮ ਆਦਮੀ ਤੇ ਆਮ ਬੰਦੇ ਤੇ ਕਾਰਵਾਈ ਹੁੰਦੀ ਹੈ।
एक सवाल ये कि पंचायत चुनाव चल रहे हैं, प्रदेश अध्यक्ष सुनील जाखड़ मीटिंगों में नहीं पहुंच रहे हैं, खबरें भी आई और साफ तौर पर जो प्रभारी हैं उन्होंने खंडन किया कि नहीं ऐसी कोई बात नहीं है, दिल्ली आए हैं अपने निजी काम से। आपको क्या लगता है?
ਨਹੀਂ, ਦੇਖੋ, ਜਨਰਲ ਸੈਕਟਰੀ ਤੋਂ ਤਾਂ ਕੁਝ ਹੁੰਦਾ ਹੀ ਨਹੀਂਗਾ। ਜਦੋਂ ਉਹਨਾਂ ਨੇ ਜ਼ਿੰਮੇਵਾਰੀ ਨਾਲ ਕਿਹਾ ਵੀ ਮੇਰੀ ਗੱਲ ਹੋਈ ਆ ਉਹਨਾਂ ਦੀ, ਉਹ ਦਿੱਲੀ ਨੇ, ਤੇ ਫਿਰ ਉਸ ਗੱਲ 'ਚ ਤਾਂ ਕੋਈ ਵਿਵਾਦ ਰਹਿੰਦਾ ਹੀ ਨਹੀਂਗਾ। ਤੇ ਜਾਖੜ ਸਾਹਿਬ, ਦੇਖੋ, ਇਹ ਹਰਿਆਣਾ ਇਲੈਕਸ਼ਨ ਨੂੰ ਦੇਖਦੇ ਹੋਏ ਵੀ ਕਿਸੇ ਕਿਸਾਨ ਜਾਟ ਬੈਲਟ ਕੋਈ ਅਸਰ ਪਵੇ, ਉਹ ਗੱਲ ਆ ਜਿਹੜੀ ਉਹ ਫਲੋਟ ਕੀਤੀ ਗਈ ਐ ਐਨ ਮੌਕੇ ਤੇ, ਤੇ ਉਹਦਾ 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 ਨਹੀਂ, ਇਹ ਗੱਲ ਉੱਠੀ ਕਿੱਥੋਂ? ਕਿਸੇ ਦੇ ਇਹ ਦਿਮਾਗ 'ਚ, ਕਿਸੇ ਦੇ ਜ਼ਿਹਨ 'ਚ ਕਿਸੇ ਨੇ ਇਹ ਗੱਲ ਲਿਆਂਦੀ ਨਾ ਵੀ ਇਹਦਾ ਇੰਪੈਕਟ ਕੀ ਆ, ਇਫੈਕਟ ਕੀ ਆ। ਨਹੀਂ ਤਾਂ ਅਸੀਂ ਤਾਂ ਸਭ ਤੋਂ ਵੱਡੀ ਕਾਰਜਕਾਰਨੀ ਲੁਧਿਆਣੇ 'ਚ ਮੇਰੇ ਜ਼ਿਲ੍ਹੇ 'ਚ ਹੀ ਹੋਈ ਸੀ, ਜਿੱਥੇ ਹਜ਼ਾਰਾਂ ਬੰਦਿਆਂ ਨੂੰ ਜਾਖੜ ਸਾਹਿਬ ਨੇ ਉਹਨਾਂ ਦੀ ਲੀਡਰਸ਼ਿਪ ਥੱਲੇ ਉੱਥੇ ਹੋਈ। ਭੁਪਿੰਦਰ ਯਾਦਵ ਜੀ ਉੱਦਣ ਆਏ, ਰੂਪਾਨੀ ਸਾਹਿਬ ਸਾਡੇ ਇੰਚਾਰਜ ਨੇ ਉਹ ਸੀਗੇ, ਸ਼੍ਰੀਨਿਵਾਸੂ ਜੀ ਸੀ ਸਾਡੇ। ਤੇ ਇਸ ਕਰਕੇ ਫਿਰ ਉਹ ਤੋਂ ਬਾਅਦ ਉਹ ਆਪਣਾ ਜਿਹੜੇ ਚਲੇ ਗਏ ਨੇ ਆਪਣੇ ਬੱਚੇ, ਆਪਣੇ ਵਾਈਫ ਦੇ ਉੱਥੇ ਪਰਿਵਾਰ ਨਾਲ ਜਰਮਨੀ ਦੇ ਵਿੱਚ, ਤੇ ਉਦੋਂ ਬਾਅਦ ਉਹ ਆਪਣਾ ਦਿੱਲੀ ਨੇ ਕੁਛ ਕੁਛ ਦਿਨਾਂ ਦੇ ਲਈ। ਕਿਸੇ ਦਾ ਕੁਝ ਦੇਖਣਾ ਨਹੀਂ, ਕੋਈ ਇਸ਼ੂ ਹੋ ਸਕਦਾ, ਕੋਈ ਕੋਈ ਸਿਹਤ ਠੀਕ ਨਹੀਂ ਹੋ ਸਕਦੀ, ਕੋਈ ਕੰਮ 'ਚ ਗਿਆ, ਕੁਛ ਨਹੀਂ ਦੇਖਣਾ ਵੀ ਜੇ ਇੱਕ ਜਗ੍ਹਾ ਨਹੀਂ ਆਇਆ ਤੇ ਇਹ ਕਿਹੜਾ ਸਾਰਾ। ਮੈਨੂੰ ਇਹ ਗੱਲ ਦੱਸੋ, ਹੁਣ ਭਗਵੰਤ ਮਾਨ ਸੀ ਤੇ ਕੁਛ ਦਿਨ ਲਈ ਇਹ ਬਿਮਾਰ ਸੀ ਜਾਂ ਕਿਤੇ ਜੇ ਨਹੀਂ ਜਾ ਸਕੇ, ਇਹ ਥੋੜੀ ਕਹਿ ਦੋਗੇ ਵੀ ਤੁਸੀਂ ਉਹ ਤਾਂ ਜੀ ਅਸਤੀਫਾ ਦੇ ਗਏ।
एक सवाल ये कि जिस तरीके से कंगना रनावत कुछ भी कह रही है तो सुर्खियां बन जा रही हैं। अभी उन्होंने पंजाब का नाम नहीं लिया, पर उन्होंने ये कहा कि नशा पड़ोसी राज्य से आ रहा है, मगर मलविंदर कंग बोल रहे हैं कि कंगना रनावत कुछ भी बोलती हैं, नशा करती हैं। आप कैसे देखते हैं?
ਦੇਖੋ, ਹਰ ਚੀਜ਼ ਨੂੰ ਆਪਣੇ ਤੇ ਨਹੀਂ ਲੈਣਾ ਚਾਹੀਦਾ। ਪਹਿਲੀ ਤਾਂ ਗੱਲ ਆ ਜਿਹੜਾ ਕੋਈ, ਮੈਂ ਤਾਂ ਕੱਲ ਮੈਨੂੰ ਗਾਂਧੀ ਜੀ ਦੇ ਜਯੰਤੀ ਤੇ ਪੁੱਛਿਆ ਸੀ ਕਿਸੇ ਨੇ, ਮੈਂ ਕਿ ਜਿਹੜਾ ਮਾੜਾ ਬੋਲਦਾ ਉਹਦੇ ਆਪਣੇ ਕੰਨ ਬੰਦ ਰੱਖੋ, ਆਪ ਸੁਣੋ ਹੀ ਨਾ ਮਾੜੀ ਚੀਜ਼ ਕਿਸੇ ਦੀ, ਉਦੋਂ ਵਧੀਆ ਚੰਗ ਗੱਲ ਕੋਈ ਨਹੀਂ ਗੀ। ਇਸ ਕਰਕੇ ਜਿਹੜੀ ਚੀਜ਼ ਜਦੋਂ ਜੇ ਕਿਸੇ 'ਚ ਦੇਖਾਂਗੇ, ਜਦੋਂ ਕੋਈ ਉਹ ਕੋਈ ਹਿੰਮਤ ਕਰੂਗਾ, ਕੋਈ ਸਾਡੇ ਕਿਸੇ ਸਟੇਟ ਦਾ ਨਾਂ ਲਊਗਾ, ਜੇ ਐਵੇਂ ਕਿਸੇ ਨੇ ਹਿੰਮਤ ਹੀ ਨਹੀਂ ਕਿ ਜਦੋਂ ਕਿਸੇ ਦੇ ਨਾਂ ਲੈਣ ਦੀ ਜਾਂ ਉਹ ਨਾਂ ਲੈ ਹੀ ਨਹੀਂ ਰਿਹਾ, ਅਸੀਂ ਆਪਣੇ ਆਪ ਹੀ ਕਿਉਂ ਆਪਣੇ ਆਪਣੇ ਮੰਨ ਲਈਏ ਜੀ? ਇਹ ਕਿਹੜੀ ਸਿਆਣਪ ਆ ਵੀ ਉਹ ਸਾਨੂੰ ਕਹਿ ਰਹੀ ਆ? ਇਸ ਕਰਕੇ ਬਿਲਕੁਲ ਮਤਲਬ ਇਹ ਗੱਲਾਂ ਤੋਂ ਬਹੁਤ ਉੱਤੇ ਉੱਠਣ ਦੀ ਲੋੜ ਆ। ਕੀ ਕਹਿੰਦਾ ਕੀ ਨਹੀਂ ਆਉਂਦਾ, ਸਾਨੂੰ ਪਤਾ ਅਸੀਂ ਪੰਜਾਬ ਵਾਲੇ ਕੀ ਆ।
एक सवाल बिट्टू जी, ये महत्वपूर्ण ये है कि इमरजेंसी जो मूवी आ रही है,
ਪੰਜਾਬ ਵਾਲੇ ਪੰਜਾਬ ਵਾਲੇ ਚਿੱਟੇ ਨਾਲ ਨਹੀਂ ਜੁੜੇ। ਪੰਜਾਬ ਵਾਲੇ ਜਿਹੜੇ ਨੇ ਉਹ ਦੁਨੀਆ 'ਚ ਆਪਣੀ ਤਾਕਤ ਨਾਲ, ਦੁੱਧ ਨਾਲ, ਘਿਓ ਨਾਲ, ਆਪਣੇ ਬਾਰਡਰਾਂ ਤੇ ਰੱਖਿਆ ਨਾਲ, ਦੇਸ਼ ਨੂੰ ਆਜ਼ਾਦੀ ਦਿਵਾਉਣ ਨਾਲ ਦੁਨੀਆ ਦੇ ਵਿੱਚ ਕਿਤੇ ਵੀ ਪਹੁੰਚ ਜੋ, ਜਿਹੜੇ ਵੀ ਅੱਜ ਬੁਲੰਦੀਆਂ ਤੇ ਨੇ ਉਹ ਸਾਡੇ ਪੰਜਾਬੀ ਨੇ।
ਅਸੀਂ ਕਿਉਂ ਅਸੀਂ ਆਪਣੇ ਆਪ ਨੂੰ ਕਿਉਂ ਕਹੀਏ ਚਿੱਟੇ ਨਾਲ ਅਸੀਂ ਜੁੜੇ ਹਾਂ ਜੀ? ਅੱਗੇ ਵੀ ਇਹ ਕਿਸੇ ਨੇ ਕੋਸ਼ਿਸ਼ ਕੀਤੀ ਸੀ ਇਹੀ ਜੋੜਨ ਦੀ, ਤੇ ਇਸ ਕਰਕੇ ਸਾਡਾ ਤਾਂ ਅਸੀਂ ਤਾਂ ਜਿਹੜੇ ਆ ਉਹ ਦੁੱਧ ਘਿਓ ਮੱਖਣਾ ਨਾਲ ਪਲਣ ਵਾਲੇ ਲੋਕ ਆ। ਚਿੱਟਾ ਤਾਂ ਕੋਈ ਜੇ ਕਹੋ ਤੇ ਗੁਆਂਢੀ ਦੇਸ਼ ਕੋਈ ਹੋਰ ਸ਼ਰਾਰਤਾਂ ਕਰਨ ਨੂੰ ਉਹ ਸਾਡੇ ਨਾਂ ਤੇ ਲਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਅਸੀਂ ਕਦੇ ਵੀ ਇਹ ਨਾ ਬਰਦਾਸ਼ਤ ਕਰਾਂਗੇ। ਜੇ ਸਾਨੂੰ ਕੋਈ ਕਹੇ ਕੁਛ ਐਸੀ ਗੱਲ, ਜਦੋਂ ਅਸੀਂ ਕਿਸੇ ਨੂੰ ਨਹੀਂ ਕਹਿੰਦੇ, ਸਾਨੂੰ ਸਾਡੇ ਸਾਡੇ ਨਾਲ ਨਾ ਕੋਈ ਐਸੀ ਗੱਲ ਕੋਈ ਕਰੇ।
एक सवाल बिट्टू जी ये कि इमरजेंसी मूवी आ रही है और सिख सेंटीमेंट को लेकर काफ़ी चीज़ें हैं, इसमें कई सवाल भी खड़े किए गए, आप कैसे देखते हैं जो कि इसमें सिख सेंटीमेंट जुड़ा हुआ है?
ਮੈਂ ਤੁਹਾਨੂੰ ਇਹ ਬੜੇ ਵਿਸ਼ਵਾਸ ਨਾਲ ਕਹਿ ਸਕਦਾ, ਜਿੰਨਾ ਚਿਰ ਇਹ ਪਹਿਲਾਂ ਮੈਂ ਇਸ ਗੱਲ ਦਾ ਕਦੇ, ਤੁਸੀਂ ਅੱਜ ਗੱਲ ਪੁੱਛ ਲਈ, ਪਰ ਜਦੋਂ ਵੀ ਇਹ ਇਸ਼ੂ ਆਇਆ ਸੀ ਧਿਆਨ 'ਚ, ਉਦੋਂ ਬਾਅਦ ਜਦੀ ਮੈਂ ਮੰਤਰੀ ਜੀ ਨਾਲ ਗੱਲ ਕਰਕੇ ਇਨਫੋਰਮੇਸ਼ਨ ਬ੍ਰਾਡਕਾਸਟਿੰਗ ਇੱਕਦਮ ਇਹ ਗੱਲ ਦੇ ਵਿੱਚ, ਜਦੋਂ ਮੈਂ ਇੱਕ ਪੰਜਾਬ ਦਾ ਪੰਜਾਬੀ ਹੋਣ ਨਾਤੇ ਮੈਂ ਉਰੇ ਬੈਠਾ ਤੇ ਕੋਈ ਵੀ ਪੰਜਾਬੀਆਂ ਤੇ ਸਿੱਖਾਂ ਤੇ ਕੋਈ ਗੱਲ ਜਿਹੜੀ ਉਹਨਾਂ ਨੂੰ ਲੱਗੇ ਵੀ ਸਾਡੇ ਲਈ ਇਹ ਠੀਕ ਨਹੀਂ ਗੀ, ਉਹ ਹੋ ਜੇ ਤਾਂ ਫਿਰ ਇਹ ਮੇਰੇ ਲਈ ਵੀ ਬਹੁਤ ਮੈਂ ਸਮਝਦਾ ਮਾੜੀ ਗੱਲ ਆ। ਤੇ ਅਸੀਂ ਕਈਆਂ ਨੂੰ ਇਹਦੇ ਇਹਦੇ ਵਿੱਚ ਕਈਆਂ ਨੂੰ ਬੇਨਤੀ ਕੀਤੀ ਸੀ, ਰਿਸਪੈਕਟ ਰਿਕੁਐਸਟ ਕੀਤੀ ਸੀ। ਰਿਕੁਐਸਟ ਕਰਨ ਦਾ ਮਤਲਬ ਇਹ ਸੀ ਵੀ ਇਹ ਪਿਕਚਰ ਨੂੰ ਆ ਕੇ ਜ਼ਰੂਰ ਤੁਸੀਂ ਪਹਿਲਾਂ ਦੇਖੋ, ਜਿਹੜੇ ਜਿਹੜੇ ਚੇਅਰਮੈਨ ਨੇ ਇਹਦੇ ਆ ਜਿਹੜੇ ਸੈਂਸਰ ਬੋਰਡ ਦੇ, ਉਹਨਾਂ ਨਾਲ ਬਹਿ ਕੇ, ਕਿਉਂਕਿ ਇਹ ਐਸਾ ਕੰਟਰੋਵਰਸ਼ੀਅਲ ਚੀਜ਼ ਹੋ ਗਈ ਸੀ ਤੇ ਬਹੁਤ ਇਹ ਚੋਂ ਅੱਜ ਕੱਲ੍ਹ ਹਾਲਾਤ ਹੀ ਐਸੇ ਹੋ ਗਏ, ਬਹੁਤ ਲੋਕ ਜਿਹੜੇ ਨਹੀਂ ਆਉਣਾ ਚਾਹੁੰਦੇ ਸੀ, ਜਿਹਦੇ ਕਿ ਦੇਰੀ ਹੋਈ।
रिव्यू कर लो।
ਪਰ ਦੋ ਜਣਿਆਂ ਨੇ, ਸਾਡੇ ਐਲ ਐਸ ਜੌਲ ਸਾਹਿਬ ਨੇ ਲੁਧਿਆਣੇ ਤੋਂ ਤੇ ਸਾਡੇ, ਮੈਂ ਉਹਨਾਂ ਦਾ ਧੰਨਵਾਦੀ ਵੀ ਹਾਂ, ਉਹਨਾਂ ਨੇ ਹਿੰਮਤ ਕਰਕੇ, ਸਾਡੇ ਬਹੁਤ ਸੀਨੀਅਰ ਆਈਏਐਸ ਆਫੀਸਰ ਨੇ ਸਾਡੇ ਮਹਾਰਾਸ਼ਟਰ ਤੋਂ ਜਿਹੜੇ ਨੰਦੇੜ ਸਾਹਿਬ ਟਰਸਟ ਦੇ ਚੇਅਰਮੈਨ ਨੇ, ਉਹਨਾਂ ਨੇ ਬਹਿ ਕੇ ਇਹ ਬੇਨਤੀ ਮੰਨੀ, ਰਿਕੁਐਸਟ ਮੰਨੀ, ਉਹਨਾਂ ਨੇ ਉਹ ਪਿਕਚਰ ਦੇਖੀ ਤੇ ਜਿਹੜੇ ਵੀ ਉਹਦੇ ਵਿੱਚ ਸੀਨ ਸੀ ਪਹਿਲਾਂ ਵੀ ਕੱਟੇ ਗਏ ਸੀ, ਜਿਹੜੇ ਵੀ ਇਹੋ ਜਿਹੇ ਸੀਨ ਸੀ ਜਿਹਦੇ 'ਚ ਭਿੰਡਰਾਂਵਾਲਾ ਸਾਹਿਬ ਦੀ ਗੱਲ ਕੀਤੀ ਸੀ, ਹੋਰ ਗੱਲ ਕੀਤੀ ਸੀ, ਉਹ ਬਿਲਕੁਲ ਚੇਅਰਮੈਨ ਨੂੰ ਉੱਥੇ ਹੀ ਕਿਹਾ ਵੀ ਇਹ ਸੀਨ ਜਿਹੜੇ ਆ ਇਹ ਕੱਟੇ ਜਾਣਗੇ, ਇਹ ਇਹੋ ਜਿਹੀ ਚੀਜ਼ ਕੋਈ ਵੀ ਇਹ 'ਚ ਨਹੀਂ ਦਿਖਾਈ ਜਾਊਗੀ। ਤੇ ਉਹਨਾਂ ਨੇ ਵੀ, ਉਸੇ ਹੀ ਚੇਅਰਮੈਨ ਨੇ ਵੀ, ਪਿਕਚਰ ਵਾਲਿਆਂ ਨੇ ਵੀ ਜਿਹੜੇ ਸੀ ਉਦੋਂ ਗੱਲ ਮੰਨੀ ਵੀ ਅਸੀਂ ਇਹ ਸੀਨ ਜਿਹੜੇ ਆ ਬਿਲਕੁਲ ਇਹ ਨਹੀਂ ਦਿਖਾਵਾਂਗੇ। ਤੇ ਅੱਗੇ ਵੀ ਹੁਣ ਕਿਉਂਕਿ ਉਹ ਕੋਰਟ 'ਚ ਚਲੀ ਗਈ ਸੀ, ਬੰਬੇ ਮੁੰਬਈ ਕੋਰਟ ਦੇ ਵਿੱਚ ਹੀਅਰਿੰਗ ਆ, ਅੱਗੇ ਤਰੀਕ ਪਈ ਆ ਕੁਛ ਆਹੀ ਇੱਕ ਦੋ ਦਿਨਾਂ ਨੂੰ, ਤੇ ਉਦੋਂ ਬਾਅਦ ਉਹ ਪਿਕਚਰ ਜਦੋਂ ਵੀ ਰਿਲੀਜ਼ ਹੋਊਗੀ, ਪੰਜਾਬ ਤੇ ਸਿੱਖਾਂ ਬਾਰੇ ਕੋਈ ਵੀ ਉਹਦੇ ਵਿੱਚ ਐਸੀ ਚੀਜ਼ ਨਹੀਂ ਹੋਵੇਗੀ ਜਿਹਦੇ ਨਾਲ ਕੋਈ ਵੀ ਕਿਸੇ ਨੂੰ ਉਹਨਾਂ ਦੇ ਦਿਲ ਤੇ ਦਿਮਾਗ ਤੇ ਕੋਈ ਐਸੀ ਗੱਲ ਜਾਵੇ ਜਿਹਨੂੰ ਉਹ ਚੰਗਾ ਨਾ ਲੱਗੇ, ਉਹ ਐਸੀ ਕੋਈ ਗੱਲ ਨਹੀਂ ਹੋਏਗੀ।
एक सवाल आपसे पूछना भूल गया था, किसान पटरियों पर बैठे थे, प्रदर्शन किया, आवाजाही काफी प्रभावित हुई रेलवे की, किस तरीके से देख रहे हैं इस चीज को आप?
ਨਹੀਂ, ਉਹ ਤਾਂ ਉਹਨਾਂ ਦਾ ਡੈਮੋਕ੍ਰੇਸੀ ਚ, ਲੋਕਤੰਤਰ ਚ ਡੈਮੋਕ੍ਰੈਟਿਕ ਰਾਈਟ ਆ, ਉਹ ਕੋਈ ਵੀ ਆਪਣਾ ਪ੍ਰਦਰਸ਼ਨ ਕਰ ਸਕਦਾ ਹੈ, ਕੋਈ ਵੀ ਕੁਝ ਆਪਣੇ ਆਪ ਆਪਣੀ ਡਿਮਾਂਡਸ ਨੂੰ, ਆਪਣੀਆਂ ਮੰਗਾਂ ਨੂੰ ਰੱਖਣ ਲਈ ਉਹ ਲੋਕਤੰਤਰ 'ਚ ਹਰੇਕ ਦਾ ਹੱਕ ਆ, ਕਿਉਂ ਨਾ।
धन्यवाद। तो आप सुन सुन रहे थे Ravneet Bittu को और तमाम मुद्दे पर उन्होंने News18 के साथ खास बातचीत की।
ਨਹੀਂ ਫਿਰ ਆਪਾਂ ਉੱਥੇ।
नई दिल्ली से कैमरामैन प्रकाश गुप्ता के साथ मैं रवि मिश्रा, News18.